ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਲਾਸਟ ਸਮੂਹ ਸਰਪੰਚ ਸਾਹਿਬਾਨ ਅੱਜ ਆਪਣੇ ਡਾਕੂਮੈਂਟਸ ਜੋ ਨਮਾਜ਼ ਪੱਤਰ ਦਾਖਲ ਕਰਾ ਰਹੇ, ਜਿਹਦੀਆਂ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਪੰਚਾਇਤਾਂ ਚੋਣਾਂ ਸੌ ਵੀਹ ਚਾਰ ਦੀਆਂ ਏ ਬਲਾਕ ਵੇਰਕਾ ਔਰ ਬਲਾਕ ਅਟਾਰੀ ਤੇ ਸਾਡੇ ਬਹੁਤ ਹੀ ਸ਼ਲਾਘਾਯੋਗ ਅਫਸਰ ਜੋ ਇੱਥੇ ਆਪਣੀ ਸ਼ਲਾਘਾ ਡਿਊਟੀ ਜਿਹੜੀ ਉਹ ਨਿਭਾ ਰਹੇ ਨੇ। ਲੋ ਦੇਖੇ ਜਾਏ ਸਾਰੀ ਤਰਫ ਤੋ ਜੋ ਪੰਚ ਸਰਪੰਚ ਜਿਨ੍ਹਾਂ ਦੇ ਡਾਕੂਮੈਂਟਸ ਅੰਦਰ ਅੱਜ ਆਖਰੀ ਲਾਸਟ ਡੇਟ ਆ ਔਰ ਸੱਤ ਨੂੰ ਵਾਪਸ ਲੈ ਜਾਣਗੇ ਤੇ ਪੰਦਰਾਂ ਨੂੰ ਇਲੈਕਸ਼ਨ ਦਾ ਰਿਜ਼ਲਟ ਆਊਟ ਹੋਣਾ। ਡਾਕੂਮੈਂਟ ਜਮ੍ਹਾਂ ਕਰਾ ਰਹੇ, ਉਹਨਾਂ ਵਾਸਤੇ ਇੱਥੇ ਕੈਮਰੇ ਵੀ ਲੱਗੇ, ਜਿਹਨੇ ਕੈਮਰੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਜੋ ਲਾਸਟ ਡੇਟ ਅੱਜ ਸ਼ੁੱਕਰਵਾਰ ਜਮ੍ਹਾਂ ਕਰਾਉਣੀ ਸੀ ਚਾਰ ਤਰੀਕ ਨੂੰ, ਦੇਖਿਆ ਜਾਏ ਪੰਚ ਔਰ ਸਰਪੰਚਾਂ ਦੀ ਕਿੰਨਾ ਰਸ਼ ਆ ਔਰ ਇੱਥੇ ਅਜੇ ਤੱਕ ਉਹਨਾਂ ਡਾਕੂਮੈਂਟਸ ਜਮ੍ਹਾਂ ਨਹੀਂ ਕਰਵਾਏ ਜਾ ਰਹੇ, ਜਿਹਦੀ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਔਰ ਅਸੀਂ ਇਹ ਵੀ ਗੱਲ ਕਰਾਂਗੇ ਕਿ ਕਦੋਂ ਇਹਨਾਂ ਨੇ ਪ੍ਰਸ਼ਾਸਨ ਨੇ ਬਹਿਣਾ, ਕਦੋਂ ਇਹਨਾਂ ਦੇ ਡਾਕੂਮੈਂਟਸ ਲੈ ਜਾਣੇ ਆ। ਤੇ ਸਾਰੇ ਪੰਚ ਪੰਚ ਔਰ ਸਰਪੰਚਾਂ ਦੀਆਂ ਲਾਈਨਾਂ ਲੱਗੀਆਂ ਤੇ ਇਹ ਕਰਕੇ ਅਜੇ ਤੱਕ ਉਹ ਡਾਕੂਮੈਂਟਸ ਇਹਨਾਂ ਦੇ ਜਮ੍ਹਾਂ ਨਹੀਂ ਕਰਾਏ, ਜਦ ਕਿ ਗਿਆਰਾਂ ਵਜੇ ਦਾ ਇਹਦਾ ਟਾਈਮ ਸੀ। ਉਹ ਅਸੀਂ ਹੋਰ ਵੀ ਲਾਈਵ ਤਸਵੀਰਾਂ ਦਿਖਾਵਾਂਗੇ। ਸਾਰੇ ਪਾਸੇ ਪੰਚਾਂ ਔਰ ਸਰਪੰਚਾਂ ਦੇ ਡਾਕੂਮੈਂਟਸ ਜਮ੍ਹਾਂ ਕਰਵਾਏ ਜਾ ਰਹੇ ਆ, ਪਰ ਅਜੇ ਤੱਕ ਪ੍ਰਸ਼ਾਸਨ ਦਾ ਜੋ ਟਾਈਮ ਹੈ ਗਿਆਰਾਂ ਵਜੇ ਦਾ, ਅਜੇ ਤੱਕ ਉਹ ਬੈਠੇ ਨਹੀਂ ਆ ਤੇ ਨਾ ਉਹ ਇਹਨਾਂ ਦੇ ਡਾਕੂਮੈਂਟਸ ਲੈ ਜਾ ਰਹੇ ਆ।
ਹੈਗੀ ਬੋਤਲ।
ਔਰ ਛੱਤ ਤੇ ਵੀ, ਅੰਦਰ ਵੀ ਸਾਰੇ ਪਾਸੇ ਰਸ਼ ਹੀ ਰਸ਼ ਲੱਗਾ। ਲਓ ਦੇਖਿਆ ਜਾਵੇ ਗਰਮੀ ਨਾਲ ਔਰ ਪੰਚ ਸਰਪੰਚਾਂ ਦਾ ਜਿਹੜਾ ਇੰਨਾ ਬੁਰਾ ਹਾਲ ਹੈ, ਨਾ ਤੇ ਕਿਸੇ ਚੀਜ਼ ਦਾ ਪ੍ਰਬੰਧ ਕੀਤਾ ਗਿਆ, ਨਾ ਅਜੇ ਤੱਕ ਕੋਈ ਵੀ ਇਹਨਾਂ ਦਾ ਕਾਗਜ਼ ਡਾਕੂਮੈਂਟਸ ਜਮ੍ਹਾਂ ਨਹੀਂ ਕਰਾਏ, ਜਦ ਕਿ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਖਰੀ ਡੇਟ ਆ। ਔਰ ਗੱਲ ਕਰਾਂਗੇ ਤੁਹਾਡੇ ਨਾਲ ਕੀ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਕਦੋਂ ਦੇ ਇੱਥੇ ਲਾਈਨ 'ਚ ਲੱਗੇ ਜੀ?
ਸਾਨੂੰ ਇੱਕ ਘੰਟਾ ਹੋ ਗਿਆ ਇੱਥੇ।
ਤੇ ਕੀ ਹੈ ਜੀ, ਕੋਈ ਜਮ੍ਹਾਂ ਨਹੀਂ ਕਰਾਏ ਡਾਕੂਮੈਂਟਸ ਤੁਹਾਡੇ?
ਕੋਈ ਨਹੀਂ ਜੀ, ਇੱਥੇ ਵੇਖ ਕੀ ਹਾਲ ਬਣਿਆ ਪਿਆ, ਨਾ ਕੋਈ ਪੱਖੇ ਦੀ ਇੰਤਜ਼ਾਮ, ਨਾ ਕੋਈ ਪਾਣੀ ਧਾਣੀ ਦਾ ਇੰਤਜ਼ਾਮ, ਬਹੁਤ ਰਸ਼ ਪਿਆ।
ਤੇ ਕਿੱਥੋਂ ਆਏ ਜੀ?
ਆ ਬਾਹਰ ਵੇਖੋ ਕਿੱਦਾਂ ਧੁੱਪੇ ਸ-
ਕਿੱਥੋਂ ਆਏ ਜੀ, ਕਿਹੜੇ ਵਾਰਡ ਦੇ, ਕਿੱਥੋਂ ਆਏ ਜੀ, ਕਿਹੜੇ ਬਲਾਕ ਚੋਂ?
ਪਿੰਡ ਗੁਮਾਨਪੁਰੇ ਤੋਂ।
ਕਿਹੜੇ ਬਲਾਕ ਦੇ ਡਾਕੂਮੈਂਟਸ ਜਮ੍ਹਾਂ ਕਰਾ ਰਹੇ?
ਇਹ ਬਲਾਕ ਵੇਰਕਾ ਜੀ।
ਅੱਛਾ ਜੀ, ਤੇ ਅਜੇ ਤੱਕ ਕੋਈ ਬੈਠੇ ਲੈ ਨਹੀਂ ਰਹੇ ਡਾਕੂਮੈਂਟਸ?
ਕੋਈ ਨਹੀਂ ਆਇਆ ਜੀ ਸਾਰਾ।
ਤੇ ਤੁਹਾਡੀਆਂ ਫਾਈਲਾਂ ਜਿਹੜੀਆਂ ਪੁੱਟ ਅਪ ਕਿੱਥੇ ਪੂਰੀਆਂ ਡਾਕੂਮੈਂਟਸ ਦੀਆਂ ਅੰਦਰ ਜਮ੍ਹਾਂ ਕਰਾਉਣ ਵਾਸਤੇ?
ਉਹ ਕੋਲ ਪਈਆਂ।
ਹੱਥਾਂ 'ਚ ਫੜੀ ਆ।
ਔਰ ਗੱਲ ਕਰਾਂਗੇ, ਤੁਹਾਡਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ ਜੀ ਅਮਰਜੀਤ ਸਿੰਘ ਹੈ ਜੀ।
ਆ ਕਿੱਥੋਂ ਆਏ ਜਨਾਬ?
ਮੈਂ ਜੀ ਬਾਬਾ ਜੱਸਾ ਸਿੰਘ ਕਲੋਨੀ ਤੋਂ ਆਇਆ ਜੀ, ਵੇਰਕਾ ਬਲਾਕ ਤੋਂ।
ਅਸੀਂ ਕੀ ਲੈਣਾ ਲੱਗਿਆ ਜੀ ਇੰਨੀ ਗਰਮੀ ਦੇ ਵਿੱਚ, ਤੇ ਕੀ ਸਰਕਾਰਾਂ ਦੇ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ?
ਇੰਨੀ ਬ- ਇਹ ਸਰਕਾਰਾਂ ਫੇਲ ਹੋ ਰਹੇ ਨੇ, ਕੋਈ ਬੰਦੋਬਸਤ ਨਹੀਂ ਹੈ, ਕੋਈ ਕੋਈ ਸਿਸਟਮ ਨਹੀਂਗਾ। ਜਾਂ ਕੋਈ ਟੋਕਨ ਸਿਸਟਮ ਹੋਵੇ, ਲਾਈਨ 'ਚ ਨਾ ਲੱਗੇ, ਪਿੱਛੇ ਵੀ ਟੋਕਨ ਦੇ ਮੁਤਾਬਕ ਚੱਲ ਜਾਈਏ। ਇਹ ਧੱਕਾ ਮੁੱਕੀ ਹੁੰਦਾ ਹੈ। ਤੁਸੀਂ ਥੱਲੇ ਪੌੜੀਆਂ ਚੜ੍ਹ ਕੇ, ਕਿੰਨਾ ਹੁਮਸ ਹੈ, ਹੋ ਸਕਦਾ ਕਿ ਕੋਈ ਬੇਹੋਸ਼ ਹੋ ਕੇ ਡਿੱਗਿਆ ਵੀ ਹੋਵੇ ਇੱਥੇ। ਬਹੁਤ ਬੁਰੀ ਹਾਲਤ ਹੈ, ਕੋਈ ਬੰਦੋਬਸਤ ਨਹੀਂ ਹੈਗਾ, ਨਾ ਪਾਣੀ ਨਾ ਪਾਣੀ ਦਾ ਨਾ ਪਾਣੀ ਦਾ, ਨਾ ਛਾਂ ਦਾ ਕੋਈ ਬੰਦੋਬਸਤ ਨਹੀਂ ਹੈਗਾ।
ਕੋਈ ਪਾਣੀ ਦਾ ਕਿਸੇ ਦਾ ਅਰੇਂਜਮੈਂਟ ਨਹੀਂ ਹੈ।
ਧੁੱਪ 'ਚ ਧੁੱਪ 'ਚ ਖੜੇ ਆ।
ਲਓ ਜੀ, ਅਸੀਂ ਗੱਲ ਕੀਤਾ ਇਹਨਾਂ ਨਾਲ, ਨਾ ਪਾਣੀ ਦਾ ਅਰੇਂਜਮੈਂਟ ਸਰਕਾਰਾਂ ਨੇ ਕੀਤਾ ਜਾਂ ਸਰਕਾਰ ਜੋ ਨਿਕੰਮੀ ਸਾਬਤ ਹੋ ਰਹੀ ਹੈ, ਕੋਈ ਪ੍ਰਸ਼ਾਸਨ ਦਾ ਕੋਈ ਕੰਟਰੋਲ ਨਹੀਂ। ਅਸੀਂ ਹੋਰ ਗੱਲ ਕਰਾਂਗੇ। ਤੁਹਾਡਾ ਸ਼ੁਭ ਨਾਮ ਜੀ ਬਾਬਾ ਜੀ, ਕਿੱਥੋਂ ਆਏ ਜੀ?
ਸਰਵਣ ਸਿੰਘ ਜੀ।
ਹਾਂਜੀ, ਕਿੱਥੋਂ ਆਏ ਜੀ?
ਬਾਬਾ ਜੀਵਨ ਸਿੰਘ ਨਗਰ ਤੋਂ ਆਏ ਜੀ।
ਹਾਂਜੀ, ਤੇ ਕੀ ਇੱਥੇ ਅਰੇਂਜਮੈਂਟ ਕੀ ਹੈ ਜੀ? ਕੋਈ ਪਾਣੀ ਦਾ ਕਿਸੇ ਤਰ੍ਹਾਂ ਪ੍ਰਬੰਧ ਨਹੀਂ ਕੀਤਾ ਜਾ ਰਿਹਾ?
ਕੋਈ ਅਰੇਂਜਮੈਂਟ ਨਹੀਂ, ਕੋਈ ਅਰੇਂਜਮੈਂਟ ਨਹੀਂ, ਕੋਈ ਅਰੇਂਜਮੈਂਟ ਨਹੀਂ ਹੈਗਾ ਜੀ।
ਲਓ ਜੀ, ਇਹ ਵੀ ਆਇਆ ਜੋ ਹੋਰ ਵੀ ਅਸੀਂ ਗੱਲ ਕਰਾਂਗੇ ਜਿਹੜੇ ਸਾਡੇ ਨਾਲ ਜੁੜ ਚੁੱਕੇ ਆ ਤੇ ਸਾਰੇ ਹੀ ਤੇ ਜਿਹਦੀਆਂ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂਗੇ। ਔਰ ਅਸੀਂ ਔਰ ਸਾਡੇ ਬਾਬਾ ਜੀ ਗੱਲ ਕਰਾਂਗੇ। ਬਾਬਾ ਜੀ, ਕਿੱਥੋਂ ਆਏ ਜੀ?
ਅਸੀਂ ਜੀ ਪਿੰਡ ਮੀਰਾਂਕੋਟ ਤੋਂ ਆਏ ਜੀ।
ਮੀਰਾ ਕੋਟ ਤੋਂ।
ਹਾਂਜੀ।
ਕਾਹਦੇ ਵਾਸਤੇ ਜਮ੍ਹਾਂ ਕਰਾ ਰਹੇ ਤੁਸੀਂ, ਸਰਪੰਚੀ ਕੀ ਪੰਚ ਵਾਸਤੇ ਕੀ ਸਰਪੰਚੀ ਦੀ?
ਹਾਂ, ਸ- ਸਰਪੰਚੀ ਵਾਸਤੇ ਜੀ।
ਤੇ ਕੀ ਹੈ ਜੇ ਇੱਥੋਂ ਦਾ ਕੋਈ ਪ੍ਰਬੰਧ ਹੈ, ਕੋਈ ਛਾਂ ਦਾ ਜਾਂ ਪਾਣੀ ਦਾ ਕਿਸੇ?
ਬਿਲਕੁਲ ਬ- ਬਿਲਕੁਲ ਬਿਲਕੁਲ ਛਾਂ ਦਾ ਪ੍ਰਬੰਧ ਨਹੀਂ ਜੀ। ਜਿਹੜੇ ਵੱਡੀ ਉਮਰ ਦੇ ਆ, ਉਹਨਾਂ ਨੂੰ ਤੇ ਅ, ਗਰਮੀ ਦੇ ਨਾਲ ਜਿਹੜੇ ਆ ਬੇਹੋਸ਼ ਹੋਣ ਨੂੰ ਫਿਰਨ ਡਏ ਆ। ਬਿਲਕੁਲ ਸਾਰੇ ਪੱਖਾਂ ਤੋਂ ਜਿਹੜੀ ਆ ਲਾ ਫੇਲ ਹੋਣ ਡਈ ਆ।
ਤੁਸੀਂ ਸਿਟੀਜ਼ਨ ਚ ਆ ਰਹੇ?
ਹਾਂਜੀ।
ਸਿਟੀਜ਼ਨ ਚ ਆ ਰਹੇ ਨਾ, ਲਾਈਫ ਜਿਹੜੀ ਸੱਠ ਸਾਲ ਤੋਂ ਏਜ ਉੱਪਰ ਹੋ ਜਾਂਦੀ ਆ।
ਹਾਂ ਹਾਂਜੀ, ਹਾਂ, ਬਾਹਠ ਸਾਲ ਮੇਰੀ ਉਮਰ ਹੈ ਜੀ।
ਲੋ ਜੀ, ਦੇਖਿਆ ਜੇ ਜੋ ਸਿਟੀਜ਼ਨ ਆ, ਉਹ ਸਰਕਾਰ ਨੂੰ ਕਿਹਾ ਜਾਂਦਾ ਉਹਨਾਂ ਤੇ ਸਹੂਲਤਾਂ ਕੀਤੀਆਂ ਜਾਣਗੀਆਂ, ਪਰ ਇਹਨਾਂ ਦੀ ਬਾਹਠ ਸਾਲ ਦੀ ਉਮਰ ਆ ਜੋ ਮੀਰਾਕੋਟ ਤੋਂ ਆਏ ਆ, ਪਰ ਇਹਨਾਂ ਤੇ ਕੋਈ ਪਾਣੀ ਦਾ ਅਰੇਂਜਮੈਂਟ ਨਾ ਕਿਸੇ ਚੀਜ਼ ਦਾ ਨਹੀਂ ਆ। ਅਗਰ ਕੁਝ ਵੀ ਹੋ ਸਕਦਾ ਵਾ, ਪੰਚ ਸਰਪੰਚ, ਸਰਕਾਰ ਔਰ ਪ੍ਰਸ਼ਾਸਨ ਨੂੰ ਚਾਹੀਦਾ ਇਹ ਮੱਦੇਨਜ਼ਰ ਰੱਖ ਕੇ ਧਿਆਨ ਦੇਣਾ ਚਾਹੀਦਾ। ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਕੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਿੰਡ ਜੀ ਪੰਡੋਰੀ ਲੁਬਾਣਾ। ਅਸੀਂ ਸਵੇਰ ਦੇ ਕਰੀਬ ਇੱਥੇ ਸਾਢੇ ਛੇ ਲੱਗੇ ਆ। ਇੱਥੇ ਆਣ ਕੇ ਇੰਤਜ਼ਾਰ ਕਰਦੇ ਰਹੇ ਆ ਵੀ ਕੋਈ ਪ੍ਰਸ਼ਾਸਨ ਦਾ ਇੱਥੇ ਆਏਗਾ, ਦਰਵਾਜ਼ੇ ਖੋਲ੍ਹੇਗਾ। ਸੁਬਾਹ ਰੋਟੀ ਪਾਣੀ ਵੀ ਨਹੀਂ ਖਾਧਾ, ਨਾ ਕੋਈ ਇੱਥੇ ਪਾਣੀ ਦਾ ਬੰਦੋਬਸਤ ਵਾ। ਇੰਨੀ ਗਰਮੀ, ਨਾ ਕੋਈ ਇੱਥੇ ਪੱਖਾ ਵਾ। ਸਾਰੇ ਜਨਤਾ ਨੂੰ ਇੱਥੇ ਘਬਰਾਹਟ ਪੈ ਰਹੀ ਆ, ਧੁੱਪੇ ਖੜੇ ਆ। ਕੋਈ ਅਰੇਂਜਮੈਂਟ ਸਰਕਾਰ ਨੇ ਜਿਹੜੀ ਆ ਮੌਜੂਦਾ ਸਰਕਾਰ, ਉਹਨਾਂ ਨੇ ਕੋਈ ਅਰੇਂਜਮੈਂਟ ਪਾਣੀ ਦੀ ਵਿਵਸਥਾ ਨਹੀਂ ਕੀਤੀ, ਕੋਈ ਧੁੱਪ ਨਹੀਂ ਕੀਤੀ, ਅਹ ਛਾਂ ਦਾ ਨਹੀਂ।
ਅਗਰ ਕੋਈ ਗਰਮੀ ਨਾ ਕਹੇ ਅਫਸਰ ਕਿ ਇੰਨੀ ਇੱਕ ਦੂਜੇ ਗਰਮੀ ਦੇ ਨਾਲ ਕੋਈ ਗਿਰ ਗਿਆ, ਡਿੱਗ ਜਾਂਦਾ, ਕੌਣ ਜ਼ਿੰਮੇਵਾਰ ਇਹਦਾ?
ਇਹ ਜਿਹੜੀ ਇਹ ਪ੍ਰਸ਼ਾਸਨ ਹੋਏਗਾ ਜੀ, ਜਿਹੜੀ ਸਰਕਾਰ ਹੋਏ ਮੌਜੂਦਾ, ਉਹ ਜਿਹੜੀ ਆ ਜ਼ਿੰਮੇਦਾਰ ਹੋਏਗੀ।
ਸਰਕਾਰ ਨੇ ਕਿਹਾ ਸੀ ਕਿ ਅੱਠ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਤੁਹਾਡੇ ਨਾਮਜ਼ਦਗੀ ਦਾਖਲ ਕਰ, ਹੁਣ ਲੇਟ ਹੋਣ ਦਾ ਕਾਰਨ ਦੱਸੋ।
ਨਹੀਂ ਜੀ, ਦੇਖੋ ਜੀ, ਇਹਨਾਂ ਨੂੰ ਕੋਈ ਪਤਾ ਨਹੀਂ ਹੈ, ਕੋਈ ਕਿਸੇ ਨੂੰ ਪਤਾ ਨਹੀਂ ਹੈ। ਵਿੱਚ ਛੁੱਟੀਆਂ ਸੀ, ਜਦੋਂ ਇੱਥੇ ਆਉਂਦੇ ਰਹੇ ਆ ਜੀ, ਕਹਿੰਦੇ ਜੀ ਅੱਜ ਛੁੱਟੀ, ਅੱਜ ਕੋਈ ਇੱਥੇ ਜਿਹੜਾ ਵਾ ਕੋਈ ਸਾਡਾ ਜਿਹੜਾ ਮਹਿਕਮੇ ਦਾ ਬੰਦਾ ਨਹੀਂ ਆਉਣਾ, ਤੁਸੀਂ ਕੱਲ੍ਹ ਆਇਓ। ਕੱਲ੍ਹ ਵੀ ਚਾਰ ਘੰਟੇ ਜਿਹੜਾ ਖੁੱਲ੍ਹਣਾ ਗਿਆਰਾਂ ਵਜੇ ਤੋਂ ਲੈ ਕੇ ਕਰੀਬ ਤਿੰਨ ਵਜੇ ਤੱਕ। ਦੇਖੋ, ਚਾਰ ਘੰਟੇ ਤੋਂ ਕਿਹੜੇ ਨਾਮਜ਼ਦਗੀ ਜਿਹੜੇ ਕਾਗਜ਼ ਨੇ ਜਿਹੜੇ ਪੂਰੇ ਪਿੰਡਾਂ ਦੇ ਭਰੇ ਜਾਣਗੇ? ਇਹ ਸਰਕਾਰ ਗਲਤ ਕਰੀ, ਇਹਨਾਂ ਨੂੰ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੱਖਣਾ ਚਾਹੀਦਾ, ਜਿਹੜਾ ਟਾਈਮ ਦੇ ਨਾਲ ਸਾਰਿਆਂ ਦੇ ਨਾਮਜ਼ਦਗੀ ਕਾਗਜ਼ ਜਿਹੜੇ ਭਰੇ ਜਾਂਦੇ ਜੀ।
ਲੋ ਇਹ ਗ- ਕੀਤੀ ਗੱਲ ਇਹਨਾਂ ਬਹੁਤ ਵਧੀਆ ਕੀਤਾ ਕਿ ਸਰਕਾਰ ਨੂੰ ਆਪਣਾ ਚਾਹੀਦਾ ਰੂਲ ਅਪਣਾਉਣਾ ਚਾਹੀਦਾ ਸੀ ਕਿ ਜੋ ਅੱਠ ਵਜੇ ਤੋਂ ਸ਼ੁਰੂਆਤ ਹੁੰਦੀ ਹੈ ਕਾਗਜ਼ ਡਾਕੂਮੈਂਟ ਜਮ੍ਹਾਂ ਕਰਾਉਣ ਦੀ ਔਰ ਪੰਜ ਵਜੇ ਤੱਕ ਹੋਣਾ ਚਾਹੀਦਾ ਲਾਸਟ, ਕਿਉਂਕਿ ਅੱਜ ਤਰੀਕ ਲਾਸਟ ਆ, ਪਰ ਇਹਨਾਂ ਨੇ ਗਿਆਰਾਂ ਤੋਂ ਰੱਖਿਆ ਗਿਆ।
ਗਿਆਰਾਂ ਤੋਂ ਤਿੰਨ ਵਜੇ ਤੱਕ ਸਮਾਂ ਦਿੱਤਾ ਗਿਆ, ਜਿਹਦੇ ਲਈ ਡਾਕੂਮੈਂਟਸ ਜਮ੍ਹਾਂ ਕਰਾਉਣ ਤੋਂ ਵਾਂਝੇ ਰਹਿ ਗਏ ਔਰ ਆਪਣਾ ਜਿਹੜਾ ਪੇਸ਼ ਨਹੀਂ ਸਕਣਗੇ। ਆ ਕਰਾਂਗੇ। ਬਾਬਾ ਜੀ, ਤੇਰਾ ਨਾਂ ਕੀ ਜੀ?
ਮੇਰਾ ਨਾਮ, ਮੈਂ ਸਾਬਕਾ ਹਰਜਿੰਗ ਸਰਪੰਚ ਡਬਾਣਾ ਤੋਂ। ਅਸੀਂ ਤਿੰਨ ਦਿਨ ਹੋ ਗਏ ਆਉਂਦਿਆਂ ਨੂੰ, ਜਦ ਕਿ ਇਹਨਾਂ ਨੂੰ ਦਾ ਸੀ ਆਰ ਰਿਟਰਨਿੰਗ ਅਫਸਰ ਨੂੰ ਮੈਂ ਤਿੰਨ ਵਾਰੀ ਘਰ ਕਾਲ ਕਰਕੇ ਪੁੱਛਦਾ ਰਿਹਾ, ਸਰ ਕਿੱਥੇ ਹੋ? ਇਹਨਾਂ ਨੇ ਇਹੋ ਕਿਹਾ ਕਿ ਅਸੀਂ ਆ- ਆ- ਘਰ ਨੂੰ ਚੱਲ ਗਏ ਆ। ਇੱਕ ਦਿਨ ਪਹਿਲੀ ਤਰੀਕ ਨੂੰ ਆਏ ਤੇ ਤਿੰਨ ਤਿੰਨ ਵਜੇ ਅਸੀਂ ਇੱਥੇ ਆਏ। ਮੇਰੇ ਕੋਲ ਇਸ ਟਾਈਮ ਕਾਲਾਂ ਆ, ਮੈਂ ਤੁਹਾਨੂੰ ਕਾਲਾਂ ਵੀ ਸ਼ੋਅ ਕਰੂੰਗਾ।
ਕਰੋ ਕਰੋ, ਦਿਖਾਓ,
ਤੇ ਇਹਨਾਂ ਨੂੰ ਕਾਲ ਕਹਿੰਦੇ ਅੱਜ ਹੀ ਤਿੰਨ ਵਜੇ ਅਸੀਂ ਔਰ ਦਿੱਤਾ ਹੈ।
ਲਾਈਕ ਕਰੋ।
ਠੀਕ ਹੈ ਜੀ। ਤੇ ਫਿਰ ਅਸੀਂ ਕੱਲ ਵੀ ਆਏ। ਜਨਤਾ ਖਰਾਬ ਹੋ ਰਹੀ ਹੈ। ਕਿਉਂ ਇਹਨਾਂ ਨੂੰ ਨੋਟਿਸ ਲਾਉਣਾ ਚਾਹੀਦਾ ਸੀ ਕਿ ਅੱਜ ਛੁ- ਅਸੀਂ ਕਿਉਂ ਆਹ ਫਾਈਲਾਂ ਪ- ਪੂਰਤੀ ਕਰਦੀ। ਇਹਨਾਂ ਨੇ ਫਾਈਲਾਂ ਵੀ ਨਹੀਂ ਪੂਰਤੀ ਕਰਨ ਦਿੱਤੀਆਂ। ਜੇ ਚੁੱਲ੍ਹਾ ਟੈਕਸ ਉਹਦੇ ਬੜੀ
ਚੁੱਲ੍ਹਾ ਸੀ ਜਿਹੜੇ ਜਿਹੜਾ
ਇਹ ਸਾਰਾ ਉਦੋਂ ਲਈ ਗਰੀਬ ਦੇਸ਼, ਉਦੋਂ ਨੂੰ ਇਹ ਚੁੱਲ੍ਹਾ ਟੈਕਸ ਚੋਂ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ। ਹੁਣ ਚੁੱਲ੍ਹਾ ਟੈਕਸ।
ਅੱਛਾ ਜੀ, ਅਗਰ ਜਿਹੜੇ ਤੁਸੀਂ ਕਾਲਾਂ ਕੀਤੇ ਉਹਨਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਸ ਬਣਾਉਂਦਾ।
ਜਿਹੜੇ ਕਾਲਾਂ ਦਾ ਦਿਖਾਓ, ਕਿਹੜੇ ਕਿਹੜੇ ਕੀਤੇ, ਕਾਲਾਂ ਕਿਹੜੇ ਸਮਝ ਕੀਤੀ ਗਈ ਹੈ?
ਮੇਰਾ ਨਾਮ ਹਰਜੀਤ ਸਿੰਘ। ਮੇਰੀ ਵਾਈਫ ਹੀ ਪਹਿਲੇ ਅ, ਪਿਛਲੇ ਟਰਨਿੰਗ ਟਾਈਮ ਓਵਰ 'ਚ ਸਰਪੰਚ। ਚਲੋ ਜਿਹੜੇ ਲੇਡੀਜ਼ ਨੇ ਕੰਮ ਕਰਨੇ ਹੁੰਦੇ, ਲੇਡੀਜ਼ ਨੇ ਕਰਨੇ ਆ, ਕੁਝ ਉਹਨਾਂ ਦੇ ਘਰ ਵਾਲੇ ਕਰਦੇ ਆ, ਚਾਹੇ ਉਹਨਾਂ ਦਾ ਪੁੱਤਰ ਹੋਵੇ ਚਾਹੇ ਬ- ਬੰਦਾ ਹੋਵੇ, ਕਿ ਹਰ ਇੱਕ ਥਾਂ 'ਚ ਜ- ਜਨਾਨੀ ਜਾ ਨਹੀਂ ਸਕਦੀ। ਸੋ ਮੈਂ ਸਾਬਕਾ ਸਰਪੰਚ ਹੁੰਦੇ ਸਾਡੇ ਪਿੰਡ 'ਚ ਇਹੋ ਜਿਹੀ ਰੀਤ ਆ ਕਿ ਮੰਨ ਲਓ ਛੇ ਵਾਰੀ ਅਸੀਂ ਸਰਬਸੰਮਤੀ ਨਾਲ ਇਲੈਕਸ਼ਨ ਲੜੀ ਆ, ਲੇਕਿਨ ਇਸ ਟਾਈਮ ਚਲੋ ਥੋੜਾ ਵਿਘਨ ਪੈਣ ਕਰਕੇ ਸਾਨੂੰ ਇੱਥੇ ਆਉਣਾ ਪਿਆ। ਬਾਕੀ ਮੈਂ ਅਸੀਂ ਪ- ਪ- ਇੱਕ ਤਰੀਕ ਨੂੰ ਆਏ ਇੱਥੇ ਫਾਈਲਾਂ ਭਰ ਕੇ ਅਸੀਂ। ਮੈਂ ਰਿਟਰਨਿੰਗ ਅਫਸਰ ਮਨਦੀਪ ਸਿੰਘ ਪੁੱਡਾ, ਉਹਨਾਂ ਨੂੰ ਮੈਂ ਕਾਲ ਕੀਤੀ। ਮੈਂ ਸਰ ਅਸੀਂ ਤਿੰਨ ਤਿੰਨ ਵੱਜ ਕੇ ਬਵੰਜਾ ਮਿੰਟ, ਸੌਰੀ, ਤਿੰਨ ਵੱਜ ਕੇ ਬਵੰਜਾ ਮਿੰਟ ਤੇ ਮੈਂ ਕਾਲ ਕੀਤੀ ਆ। ਉਹ ਕਹਿੰਦੇ ਅਸੀਂ ਜੀ ਅੱਜ ਉਹ ਆਫ ਕਰਕੇ ਚਲੇ ਗਏ ਆ।
ਕਾਲਾਂ ਦੀ ਡਿਟੇਲ ਦਿਖਾ ਸਕਦੇ?
ਦਿਖਾਵਾਂਗੇ।
ਦਿਖਾਓ ਕਾਲਾਂ ਦੀ।
ਤੇ ਬਾਅਦ 'ਚ ਅਸੀਂ ਕੱਲ ਆਏ ਕੱਲ ਆਏ ਆ ਸਾਢੇ ਦਸ ਵਜੇ, ਤੇ ਕੱਲ ਵੀ ਇਹ ਕਹਿੰਦੇ ਕਿ ਛੁੱਟੀ ਆ, ਅਸੀਂ ਨਹੀਂ ਆਉਣਾ। ਫਿਰ
ਇੱਕ ਗੱਲ ਦੱਸਿਆ ਜੇ ਵੀ ਤੁਹਾਡਾ ਜਿਹੜਾ ਸ਼ੁਰੂਆਤ ਕੀਤੀ ਆ ਇਲੈਕਸ਼ਨ ਦਾ, ਜੋ ਚੋਣ ਬਿਗਲ ਵੱਜਾ ਸੀ, ਤੇ ਸ਼ੁੱਕਰਵਾਰ ਸ਼ਨੀਵਾਰ ਨੂੰ ਛੁੱਟੀ ਹੈਗੀ, ਫਿਰ ਸੋਮਵਾਰ ਆ ਗਿਆ ਤੇ ਮੰਗਲ ਬੁੱਧ ਵੀਰਵਾਰ ਛੁੱਟੀ ਫਿਰ ਆ ਗਈ।
ਹਾਂਜੀ,
ਇਹ ਕੀ ਕਾਰਨ ਇਹਦੇ ਬਾਰੇ?
ਬੁੱਧ ਵੀਰਵਾਰ। ਦੇਖੋ, ਜੇ ਛੁੱਟੀ ਹੀ ਤੇ ਜੇ ਬਲਾਕ ਖੁੱਲ ਸਕਦੇ ਆ, ਚੁੱਲ੍ਹਾ ਟੈਕਸ ਕੱਟਿਆ ਜਾ ਸਕਦਾ, ਐਨ ਓ ਸੀ ਮਿਲ ਸਕਦੀ ਆ, ਫਾਈਲਾਂ ਭਰ ਸਕਦੀਆਂ, ਤੇ ਕਿਉਂ ਨਹੀਂ ਫਾਈਲਾਂ ਜਮ੍ਹਾਂ ਹੋਈਆਂ? ਇਹ ਇਹ ਇੰਨਾ ਰਸ਼ ਹੀ ਨਹੀਂ ਪੈਣਾ ਜੇ ਦੋ ਦਿਨ ਪਹਿਲਾਂ ਅ, ਫਾਈਲਾਂ ਜਮ੍ਹਾਂ ਹੁੰਦੀਆਂ ਤੇ।
ਇੰਨਾ ਰਸ਼ ਪੈਣ ਦੀ ਇਹੋ ਹੀ ਕਾਰਨ ਆ ਕਿ ਕਿਸੇ ਨੇ ਇੱਥੇ ਰਿਟਰਨਿੰਗ ਅਫਸਰ ਬੈਠਾ ਨਹੀਂ, ਜਦ ਕਿ ਸਰਕਾਰ ਦਾ ਹੁਕਮ ਹੋਣਾ ਚਾਹੀਦਾ ਸੀ ਕਿ ਰਿਟਰਨਿੰਗ ਅਫਸਰ ਦੋ ਚਾਰ ਦਿਨ ਬਹਿੰਦਾ, ਭਾਵੇਂ ਪੰਜ ਘੰਟੇ ਬਹਿੰਦੇ।
ਉੱਥੇ ਐਸਡੀਐਮ ਨੇ ਰੇਡ ਕੀਤਾ, ਉਦੋਂ ਔਜਲਾ ਵੀ ਗਿਆ ਐਮਪੀ, ਪਰ ਫਿਰ ਵੀ ਉੱਥੇ ਮੌਜੂਦਾ ਨਹੀਂ ਪਾਏ ਗਏ ਔਰ ਜੋ ਬ- ਬਲਾਕ ਵੇਰਕਾ ਉੱਥੇ ਜਿਹੜੇ ਅਫਸਰ ਨਹੀਂ ਸਨ।
ਉਸ ਟਾਈਮ ਮੌਜੂਦਾ ਅਸੀਂ ਵੀ ਅਸੀਂ ਵੀ ਉਸੇ ਅ, ਜਦੋਂ ਉਸ ਦਾ ਔਜਲਾ ਸਾਹਿਬ ਆ, ਉਸ ਦਿਨ ਅਸੀਂ ਬਲਾਕ 'ਚ ਹੀ। ਉਸ ਦਿਨ ਔਜਲਾ ਸਾਹਿਬ ਤਿੰਨ ਘੰਟੇ ਦਰੀ ਤੇ ਬਹਿ ਕੇ ਚੱਲ ਗਏ ਆ। ਬਾਅਦ 'ਚ ਐਸਡੀਐਮ ਸਾਹਿਬ ਆਏ ਆ, ਸ਼ਾਇਦ ਉਹਨਾਂ ਦੇ ਹੁੰਦਿਆਂ ਹੀ ਆਏ ਹੋਣ, ਪਰ ਉਹ ਗੱਲ ਦਾ ਮਜ਼ਾ ਤਾਂ ਨਹੀਂ ਨਾ ਹੈਗਾ ਵੀ ਜੇ ਦਸ ਵਜੇ ਦਾ ਟਾਈਮ ਆ ਤੇ ਇਹਨਾਂ ਨੂੰ ਸਗੋਂ ਸਾਢੇ ਨੌਂ ਕੁਰਸੀ ਤੇ ਬਹਿਣਾ ਚਾਹੀਦਾ ਤੇ ਜ- ਲੋ- ਲੋਕ ਨਾ ਪਰੇਸ਼ਾਨ ਹੋਣ ਇੰਨੀ ਗੱਲਾਂ 'ਚ।
ਜੇ ਅੱਜ ਦੀ ਰਸ਼ ਕਰਕੇ ਤੁਹਾਡੇ ਨਾਮਜ਼ਦਗੀ ਦਾਖਲ ਨਹੀਂ ਹੁੰਦੇ, ਤੁਸੀਂ ਇਹਦੇ ਬਾਰੇ ਕੀ ਕੀ ਐਕਸ਼ਨ ਕਰੋਗੇ?
ਕੀ ਪ੍ਰਸ਼ਨ ਕਰੋਗੇ?
ਐਕਸ਼ਨ
ਐਕਸ਼ਨ ਹੁਣ ਦੇਖੋ, ਰਿਟ ਪਾਈ ਸੀ, ਰਿਟ ਇੱਕ ਸੌ ਸੱਤਰ ਪਿੰਡਾਂ ਨੇ ਕਿ ਕਿੰਨਾ ਨੇ ਪਾਈ ਸੀ, ਉਹਨਾਂ ਦੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਜਦ ਜਿਹਦੀ ਮੌਜੂਦਾ ਸਰਕਾਰ ਉਹਦੀ ਸੁਣਵਾਈ ਹੋਈ ਜਾਂਦੀ ਆ, ਉੱਥੇ ਪਬਲਿਕ ਤੇ ਪਰੇਸ਼ਾਨ ਹੋ ਰਹੀ ਆ ਨਾ।
ਲੋ ਦੇਖਿਆ ਜਾਏ ਜੋ ਹਰਜੀਤ ਸਿੰਘ ਜੀ ਆ, ਸਾਬਕਾ ਸਰਪੰਚ ਰਹਿ ਚੁੱਕੇ ਆ, ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਮੌਕੇ ਦੇ ਅਫਸਰ ਨਾਲ ਡਾਕੂਮੈਂਟਸ ਲੈ ਰਹੇ ਆ ਔਰ ਇੱਥੋਂ ਤੱਕ ਕਿ ਜਿਹੜੀਆਂ ਛੁੱਟੀਆਂ ਦਾ ਫਾਇਦਾ ਜਿਹੜਾ ਸਰਕਾਰ ਨੇ ਉਹ ਰਾਜਨੀਤੀ ਖੇਡੀ ਆ, ਕਿਉਂਕਿ ਚਾਰ ਨੂੰ ਖੋਲੇ ਸੀ, ਓਪਨ ਕੀਤੇ, ਅੱਗੇ ਆ ਗਿਆ ਜਿਹੜਾ ਜੀ ਸ਼ਨੀਵਾਰ ਦੀ ਛੁੱਟੀ ਗਿਆ, ਉਧਰ ਸਰਕਾਰ ਨੇ ਹਦਾਇਤਾਂ ਕੀਤੀਆਂ ਸਨ ਵੀ ਤੁਸੀਂ ਸ਼ਨੀਵਾਰ ਖੋਲ ਕੇ ਰੱਖੋ ਹਰ ਬਲਾਕ ਦੇ ਵਿੱਚ, ਪਰ ਉੱਥੇ ਵੀ ਕਈ ਨਕਾਰਾ ਹੋ ਗਏ, ਆਪਣੇ ਵਾਂਝੇ ਰਹਿ ਗਏ ਸੀ ਆਪਣੇ ਹੱਕ ਜਤਾਉਣ ਤੋਂ। ਤੇ ਉਹ ਤੋਂ ਬਾਅਦ ਇਹਨਾਂ ਕੀ ਕੀਤਾ ਕਿ ਇਹਨਾਂ ਅੱਗੇ ਸੋਮ ਮੰਗਲ ਲੱਗਾ, ਵਰਕ ਵਰਕਿੰਗ ਡੇ ਲੱਗਾ, ਉਹ ਤੋਂ ਫਿਰ ਬੁੱਧ ਵੀਰ ਛੁੱਟੀ ਫਿਰ ਆ ਗਈ। ਅੱਜ ਜਿਹੜਾ ਆਖਰੀ ਆ, ਲਾਸਟ ਆ ਡੇਟ ਆ।
ਤੁਹਾਡੀ ਦਾਖਲ ਹੋਣੇ ਦੇ ਬਾਰੇ ਬੋਲਣਾ।
ਅੱਛਾ ਜੀ, ਬੀਬੀ ਜੀ ਕਿੱਥੋਂ ਆਏ ਜੀ ਤੁਸੀਂ?
ਪੰਡੋਰੀ ਲਵਾਣਾ
ਫਲੋਰੀ ਬਟਾਲਾ। ਅੱਛਾ ਜੀ, ਕਾਹਦੇ ਡਾਕੂਮੈਂਟ ਜਮ੍ਹਾਂ ਕਰਾਉਣਾ ਹੈ ਅੱਜ?
ਸਰਪੰਚੀ ਸਰਪੰਚੀ ਦੇ।
ਹਾਂਜੀ, ਸਰਪੰਚ ਜੀ। ਕੀ ਇਹਦੇ ਬਾਰੇ ਜਮ੍ਹਾਂ ਕਰਵਾ ਰਹੇ ਜਾਂ ਕੀ ਨਹੀਂ?
ਵੀਰ ਜੀ ਵੀਰ ਜੀ ਜਮ੍ਹਾਂ ਤੇ ਕਰਵਾ ਰਹੇ ਆ, ਪਰ ਇੱਥੇ ਦੇ ਹਾਲਾਤ ਜਿਹੜੇ ਇੰਨੇ ਮਾੜੇ ਆ ਤੇ ਨਾ ਤੇ ਇੱਥੇ ਕੋਈ ਇੰਨੀ ਧੁੱਪ, ਇੰਨੀ ਗਰਮੀ ਆ, ਸਵੇਰ ਦਾ ਟਾਈਮ ਦੇ ਕੇ ਸਾਨੂੰ ਸਵੇਰ ਦੇ ਸੱਤ ਵਜੇ ਦੇ ਘਰਾਂ ਚੋਂ ਨਿਕਲੇ ਲੋਕ ਸਾਰੇ। ਇਸ ਵੇਲੇ ਦੇਖੋ ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਵੀ ਕੋਈ ਹੈ ਨਹੀਂ ਹਾਲੇ ਦਾ ਹੋ ਗਿਆ। ਧੁੱਪੇ ਸਾੜ ਰਹੇ ਸੰਗਤ ਨੂੰ, ਧੁੱਪੇ ਦੇਖੋ ਕੀ ਹਾਲ ਬਣ ਰਿਹਾ ਸੰਗਤ ਦਾ। ਨਾ ਪਾਣੀ ਦਾ ਬੰਦੋਬਸਤ ਹੈ, ਨਾ ਕੋਈ ਛਾਂ ਦਾ ਬੰਦੋਬਸਤ ਹੈ। ਇਸ ਤਰ੍ਹਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਹਾਂਜੀ
ਅਗਰ ਤੁਹਾਡੇ ਡਾਕੂਮੈਂਟਸ ਅੱਜ ਜਮ੍ਹਾਂ ਨਹੀਂ ਹੁੰਦੇ ਕੁਝ ਕਾਰਨ ਤੇ ਕੀ ਅੱਗੇ ਕੀ ਤੁਹਾਡੇ ਪਲਾਨ ਕੀ ਕਰੋਗੇ?
ਹਾਂਜੀ।
ਕੋਈ ਰੋਸ ਧਰਨਾ ਦੇਗੇ ਜਾਂ ਪ੍ਰੋਟੈਸਟ ਕੀ ਕਰੋਗੇ ਇਹਦੇ ਬਾਰੇ?
ਫਿਰ ਵੀਰ ਜੀ ਜੇ ਨਾ ਜਮ੍ਹਾਂ ਹੋਏ ਫਿਰ ਤਾਂ ਕਾਰਵਾਈ ਕਰਨੀ ਪੈਣੀ ਹੈ, ਕਾਨੂੰਨੀ ਕਾਰਵਾਈ ਜਿਹੜੀ ਉਹ ਤੇ ਕਰਨੀ ਪੈਣੀ ਫਿਰ। ਹਾਂਜੀ,
ਨਹੀਂ ਕਾਰਵਾਈ ਤੋਂ ਬਾਅਦ ਕੋਈ ਅੰਦੋਲਨ, ਕੋਈ ਸੰਘਰਸ਼ ਵੀ ਕਰੋਗੇ, ਸੜਕਾਂ ਤੇ ਉਤਰੋਗੇ?
ਉਤਰਾਂਗੇ ਉਤਰਾਂਗੇ, ਸਾਰਾ ਪਿੰਡ ਸਹਿਮਤ ਹੈ, ਉਤਰਾਂਗੇ, ਜ਼ਰੂਰ ਉਤਰਾਂਗੇ।
ਇੱਕ ਪਿੰਡ ਹੀ ਸਹਿਮਤ ਹੈ ਕਿ ਸਾਰੇ ਲੋਕ ਹੀ ਸਹਿਮਤ ਨੇ?
ਨਹੀਂ, ਸਾਰੇ ਲੋਕ ਵੀ ਨਾਲ ਸਹਿਮਤ ਹੈ, ਸਾਰੇ ਇਸ ਗੱਲ ਨੂੰ ਮਤਲਬ ਨਫ਼ਰਤ ਕਰਦੇ ਆ ਕਿ ਕੀ ਹਾਲ ਹੋਣ ਦਿਆ ਵੇ। ਹਾਂਜੀ,
ਕੀ ਇਹ ਪ੍ਰਸ਼ਾਸਨ ਨੇ ਜੇ ਨਾਮਜ਼ਦਗੀ ਦਾਖਲ ਕਰਨ ਨੂੰ ਆਏ ਦਫ਼ਤਰ ਕਿ ਨਹੀਂ ਆਏ?
ਪਹਿਲੇ ਤਾਂ ਨਹੀਂ ਸੀ ਆਏ, ਹੁਣ ਪਤਾ ਨਹੀਂ ਅੰਦਰ ਆਏ ਕਿ ਨਹੀਂ ਆਏ, ਦੇਖਿਆ ਨਹੀਂ ਅੰਦਰ ਜਾ।
ਤੁਸੀਂ ਦੇਖਿਆ ਕਿਉਂ ਕਿਉਂ ਨਹੀਂ ਕਿ ਅੰਦਰ ਲਾਈਨ 'ਚ ਲੱਗੇ?
ਹਾਂਜੀ, ਬੰਦਾ ਗਏ, ਸਾਡੇ ਅੰਦਰ ਬੰਦੇ ਗਏ ਆ। ਹਾਂਜੀ।
ਲੋ ਤੁਸੀਂ ਦੇਖਿਆ ਜਾਵੇ ਔਰ ਲੇਡੀ ਜੋ ਕਹਿ ਰਹੇ ਆ ਵੀ ਕੋਈ ਪਰਸੈਂਟ ਲੇਡੀ ਪਹਿਲ ਆ, ਪਰ ਅਗਰ ਉਹ ਵੀ ਧੁੱਪ ਦੇ ਵਿੱਚ ਇੱਕ ਤਾਪ ਸਤਾਪ ਜਾਂ ਗਰਮੀ ਦਾ ਭੋਗ ਰਹੀਆਂ, ਅਜੇ ਤੱਕ ਉਹਨਾਂ ਦਾ ਲਾਈਨ ਲੱਗੀ ਆ। ਦੇਖੇ ਜਿਹੜੇ ਲੈ ਤਸਵੀਰ ਦਿਖਾ ਰਹੇ ਆ, ਪਰ ਇਹਨਾਂ ਦੇ ਅਜੇ ਤੱਕ ਡਾਕੂਮੈਂਟਸ ਜਮ੍ਹਾਂ ਨਹੀਂ ਕਰਵਾਏ ਜਾਂ ਨਾ ਕੀਤੇ ਜਾ ਰਹੇ ਆ। ਆਖਿਰ ਇੱਥੇ ਕੋਈ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਦਿਖ ਰਹੀ ਆ ਔਰ ਸਰਕਾਰ ਵੱਲੋਂ ਵੀ ਇਹ ਜਿਹੜੀ ਚੀਜ਼ਾਂ ਨੂੰ ਪਹਿਲ ਕਦਮੀ ਨਹੀਂ ਦਿੱਤੀ ਗਈ ਕਿ ਜਦ ਚਾਹੀਦਾ ਸੀ ਕਿ ਪਬਲਿਕ ਨੂੰ ਖੱਜਲ ਖੁਆਰੀ ਹੋਣ ਤੋਂ ਅੱਠ ਵਜੇ ਦਾ ਟਾਈਮ ਦਿੱਤਾ ਜਾਂਦਾ ਔਰ ਪੰਜ ਵਜੇ ਤੱਕ ਇਹਨਾਂ ਦਾ ਲਾਸਟ ਡੇਟ, ਜਿਹੜੀ ਲਾਸਟ ਸਮਾਂ ਪੰਜ ਵਜੇ ਤੱਕ ਰਹਿੰਦਾ, ਅੱਠ ਤੋਂ ਪੰਜ, ਤਾਂ ਕਿ ਜੋ ਕੋਈ ਵੀ ਆਪਣੇ ਜਿਹੜੀ ਆ ਜ਼ਿੰਮੇਵਾਰੀ ਸਰਪੰਚੀ ਔਰ ਕਾਗਜ਼ ਦੇ ਜਮ੍ਹਾਂ ਕਰਾਉਣ ਤੋਂ ਵਾਂਝਾ ਨਾ ਰਹਿ ਸਕਦੇ ਤੇ ਉਹ ਆਪਣਾ ਪੱਖ ਰੱਖ ਸਕਦੇ, ਕਿਉਂਕਿ ਸਰਕਾਰਾਂ ਬਣਦੀਆਂ ਨੇ ਸਰਪੰਚਾਂ ਦੇ, ਪੰਚਾਂ ਦੇ। ਉਹ ਇੱਥੇ ਦੇਖਦੇ ਆ ਅੰਦਰ ਰਸ਼ ਕਿੰਨਾ ਲੱਗਾ। ਜਿਹਦੀਆਂ ਆ ਵੇਖਿਆ ਜਾਵੇ ਪੰਚਾਇਤੀ ਚੋਣਾਂ ਵੀਹ ਸੌ ਚੌਵੀ ਦੀਆਂ ਜਿਹੜਾ ਲੱਗਾ, ਇਹਨਾਂ ਨੇ ਲਾਇਆ ਕੇ ਲਿਖਿਆ ਪੈਣਾ ਕਸਟਰ ਬਲਾਕ ਵੇਰਕਾ, ਗੁਮਾਨਪੁਰਾ, ਭੈਣੀ ਆਬਾਦੀ ਡੇਰਾ ਬਾਬਾ ਜੋ ਦਰਸ਼ਨ ਸਿੰਘ ਘਨੌਲੀ, ਨਾਗਪੁਰੀ ਅਜੇ ਨਗਰ, ਰੋੜੀ ਵਾਲਾ ਆਬਾਦੀ ਸੁੰਦਰ ਨਗਰ, ਆਬਾਦੀ ਰਣਜੀਤ ਵਿਹਾਰ, ਬਾਬਾ ਜੀਵ ਸਿੰਘ ਨਗਰ, ਖਾਨਕੋਟ ਤੋਂ ਇਲਾਵਾ ਔਰ ਔਰ ਅੱਗੇ ਜਾਵੇ ਔਰ ਦੇਖਿਆ ਜਾਵੇ ਵੇਰਕਾ ਬਲਾਕ ਦੇ ਵਿੱਚ ਇਹ ਜਿਹਦੀਆਂ ਲੈ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਆਹ ਦੇਖਿਆ ਜੇ ਬਲਾਕ ਵੇਰਕੇ ਦੇ ਲੱਗਾ ਬੋਰਡ ਲੱਗਾ, ਤਾਂ ਆ ਵੀ ਅਸੀਂ ਦਿਖਾਵਾਂਗੇ ਕੀ ਕੀ ਬੋਰਡ ਲੱਗਾ ਵਾ, ਕੀ ਕੀ ਡਾਕੂਮੈਂਟਸ ਆ। ਆ ਕੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਮੌਕੇ ਦੇ ਜਿਹੜੇ ਪ੍ਰਬੰਧਾਂ ਵੱਲੋਂ ਪੂਰਾ ਅਰੇਂਜਮੈਂਟ ਕੀਤਾ ਜਾ ਰਿਹਾ ਔਰ ਜਿਹੜੀ ਚੀਜ਼ਾਂ ਵਿਖਾ ਰਹੇ ਆ। ਸਾਡੇ ਇੱਥੇ ਬਹੁਤ ਹੀ ਅਫਸਰ ਪ੍ਰਸ਼ਾਸਨ ਦੇ ਜੋ ਦੇਖੀ ਆਪਣੀ ਜ਼ਿੰਮੇਵਾਰੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ, ਤਨਦੇਹੀ ਦੇ ਨਾਲ ਨਿਭਾ ਰਹੇ ਆਪਣੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ। ਔਰ ਸਾਡੇ ਦੇਖਿਆ ਜਾਵੇ ਬਹੁਤ ਹੀ ਸਤਿਕਾਰਯੋਗ ਬੈਠੇ ਨੇ ਔਰ ਜੋ ਪ੍ਰਸ਼ਾਸਨ ਔਰ ਸਰਕਾਰ ਨੂੰ ਚਲਾਉਣ ਵਾਲੇ ਅਫਸਰ ਬੈਠੇ ਨੇ, ਆਪਣੇ ਉਹ ਸਮੇਂ ਦੀ ਉਡੀਕ ਕਰ ਰਹੇ, ਕਿਉਂਕਿ ਸਮਾਂ ਗਿਆਰਾਂ ਵਜੇ ਤੋਂ ਲੈ ਆ ਦੇਖ ਰਹੇ ਸਾਰੇ ਲਾਈਨਾਂ ਦੀਆਂ ਲਾਈਨ ਲੱਗੀਆਂ ਔਰ ਇੰਨੀ ਗਰਮੀ ਆ ਔਰ ਪੱਖੇ ਦਾ ਉੱਪਰ ਛੱਤ ਕੋਈ ਅਰੇਂਜਮੈਂਟ ਨਹੀਂ ਆ। ਅਗਰ ਕੋਈ ਵੀ ਇੱਥੇ ਪੰਚ ਸਰਪੰਚ ਗਰਮੀ ਦੀ ਤਾਂਘ ਦੇ ਵਿੱਚ ਕੋਈ ਲੇਡੀਜ਼ ਔਰ ਜਾਂ ਕੋਈ ਜੈਂਟਸ ਡਿੱਗ ਸਕਦਾ ਵਾ, ਔਰ ਇੱਥੇ ਜਿਹੜੀ ਪ੍ਰਸ਼ਾਸਨ ਔਰ ਸਰਕਾਰ ਨੂੰ ਚਾਹੀਦਾ ਸੀ ਉੱਪਰ ਪੱਖੇ ਦਾ ਅਰੇਂਜਮੈਂਟ ਕੀਤਾ ਜਾਂਦਾ ਔਰ ਪਾਣੀ ਦਾ ਵੀ ਅਰੇਂਜਮੈਂਟ ਨਹੀਂ ਕੀਤਾ ਗਿਆ, ਜਿੱਥੇ ਉਹ ਗਰਮੀ ਦੀ ਤਾਂਘ ਇੰਨੀ ਆ ਕਿ ਜਿੱਥੇ ਮੁਸ਼ਕਲ ਹੋ ਸਕਦਾ, ਕੋਈ ਕਾਰਨ ਬਣ ਸਕਦਾ, ਕਿਸੇ ਦਾ ਕੋਈ ਬੇਹੋਸ਼ ਹੋ ਸਕਦਾ, ਡਿੱਗ ਸਕਦਾ, ਕੋਈ ਅਰੇਂਜਮੈਂਟ। ਕਿੰਨੀ ਗਰਮੀ।
ਮੈਂ ਕਰੋ ਬਾਈਕ ਪਰ ਬਾਈਕ ਤੂੰ ਕਹਿ ਜੋ ਕਹਿਣਾ, ਮੈਂ ਕਿਹਦਾ ਤਾਂ ਬਾਬਾ ਜੀ ਨਾਲ।
ਹਾਂਜੀ।
ਬਾਬਾ ਜੀ, ਕਿੱਥੋਂ ਆਏ ਜੀ?
ਅਸੀਂ ਆਏ ਪਿੰਡ ਰਾਮਪੁਰਾ ਆਬਾਦੀ, ਬਲਾਕ ਵੇਰਕਾ, ਅਟਾਰੀ ਹਲਕੇ ਤੋਂ।
ਤੇ ਕਿੰਨੇ ਵਜੇ ਆਏ ਪਹੁੰਚੇ ਤੁਸੀਂ?
ਅਸੀਂ ਜੀ ਸਵੇਰ ਦੇ ਤਕਰੀਬਨ ਅਸੀਂ ਪੰਜ ਵਜੇ ਦੇ ਆਏ ਹਾਂ।
ਤੇ ਕੋਈ ਪਾਣੀ ਦਾ ਅਰੇਂਜਮੈਂਟ ਕੋਈ ਆਏ ਵਾਸਤੇ ਕੋਈ ਹੈ ਕਿ?
ਕੋਈ ਪਾਣੀ ਨਹੀਂ, ਕੋਈ ਪੱਖੇ ਦੀ ਸੁਵਿਧਾ ਨਹੀਂ ਆ, ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਹੈਗੀ ਇੱਥੇ।
ਤੇ ਕੋਈ ਡਿੱਗ ਪਵੇ, ਕੋਈ ਗਸ਼ ਖਾ ਕੇ ਜਾਂ ਕੀ?
ਕੋਈ ਕੁਛ ਵੀ ਹੋ ਸਕਦਾ ਵਾ। ਇਹ ਸਰਕਾਰ ਨੂੰ ਚਾਹੀਦਾ ਵਾ ਵੀ ਇਸ ਚੀਜ਼ ਬੰਨੇ ਜ਼ਰੂਰ ਧਿਆਨ ਦੇਣਾ ਚਾਹੀਦਾ। ਜੇਕਰ ਇਹੀ ਕੰਮ ਕਰਨਾ ਸੀ, ਕਿਤੇ ਖੁੱਲੀ ਜਗ੍ਹਾ ਤੇ, ਓਪਨ ਜਗ੍ਹਾ ਤੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਪਰ ਆਹ ਜਿਹੜੀ ਜਗ੍ਹਾ ਇੱਧਰ ਵੇਖੋ ਤੁਸੀਂ, ਕਿਵੇਂ ਪਬਲਿਕ ਜਿਹੜੀ ਹੈ ਖੱਜਲ ਖੁਆਰ ਹੋ ਰਹੀ, ਉਹ ਸਵੇਰ ਸਵੇਰ ਦੀ ਪੰਜ ਵਜੇ ਦੀ ਆਈ ਹੋਈ ਆ।
ਬਾਬਾ ਜੀ, ਨਾਂ ਕੀ ਜੀ?
ਜੀ, ਮੇਰਾ ਨਾਮ ਮੰਗਲ ਸਿੰਘ ਆ, ਮੇਰਾ ਪਿੰਡ ਰਾਮਪੁਰਾ ਆਬਾਦੀ ਆ।
ਮੰਗਲ ਸਿੰਘ ਜੋ ਕੈਂਡੀਡੇਟ ਹੈ ਸਰਪੰਚੀ ਦੇ, ਰਾਮਪੁਰੇ ਤੋਂ ਆਇਆ, ਵੇਰਕਾ ਬਲਾਕ ਦੇ ਸੀ। ਕੋਈ ਮੀਟਿੰਗ ਨਹੀਂ ਕਿਹਾ ਨਾ ਉਹ ਕੀਤਾ ਗਿਆ। ਔਰ ਜਿਹਦੀਆਂ ਲੈ ਤਸਵੀਰਾਂ ਦਿਖਾ ਰਹੇ ਹਾਂ, ਦੇਖਿਆ ਜਾਵੇ ਔਰ ਇੱਥੋਂ ਤੱਕ ਕਿ ਅੰਦਰ ਪੱਖਾ ਛੱਡ ਕੇ ਉਹ ਲਾਈਟ ਦਾ ਪ੍ਰਬੰਧ ਨਹੀਂ ਕੀਤਾ ਗਿਆ ਔਰ ਲਾਈਟ ਦਾ ਪ੍ਰਬੰਧ ਵੀ ਨਹੀਂ ਅੰਦਰ ਦੇਖਿਆ ਜਾਵੇ ਔਰ ਹਨੇਰਾ ਤੇ ਕਾਜ ਕੀਤਾ ਜਿਹੜਾ। ਇਧਰਲੇ ਪਾਸੇ ਦੇਖਿਆ ਜਾਵੇ, ਦੋ ਲਾਈਨਾਂ ਦਾ ਤਾਕਾ ਲੱਗਾ ਹੋਇਆ ਪੰਚਾਂ ਔਰ ਸਰਪੰਚਾਂ ਦਾ, ਜਿਹਦੇ ਲੈ ਤਸਵੀਰਾਂ।